ਹਾਂਜੀ ਵੀ ਦਰਸ਼ਕੋ, ਅੱਜ ਵਾਲੇ ਜਾਨਵਰ ਨਾ ਕਿਤੇ ਛੱਡ ਦਿਓ। ਆ ਹਲਕੀ ਜਿਹੀ ਝਲਕ ਤੁਹਾਨੂੰ ਮੈਂ ਮਰਵਾਈ ਆ, ਚੈੱਕ ਕਰੋ ਜੀ ਕੁਆਲਿਟੀ, ਬਲੱਡ ਤਕਰੀਬਨ ਹਰ ਬੰਦੇ ਨੂੰ ਪਤਾ, ਠੀਕ ਹੈ ਜੀ। ਤੇ ਮੇਰਾ ਵੀਰ ਅੱਜ ਵਾਲੀ ਜੋੜੀ ਨਾ ਕਿਤੇ ਛੱਡ ਦਿਓ, ਠੀਕ ਹੈ। ਜੇ ਅੱਜ ਵਾਲੀ ਜੋੜੀ ਛੱਡਤੀ ਸਮਝ ਲਓ ਬਹੁਤ ਵੱਡਾ ਤੁਸੀਂ ਨੁਕਸਾਨ ਕਰਾ ਲਿਆ ਆਪਦਾ। ਬਾਕੀ ਚਲੋ ਮੁਕੰਮਲ ਵੀਡੀਓ ਕਰਦੇ ਹਾਂ ਸਟਾਰਟ। ਨਸਲ ਤੁਹਾਨੂੰ ਹਾਲੇ ਆਪਾਂ ਦੱਸਣੀ ਨਹੀਂ, ਮੁੜ ਕੇ ਤੁਸੀਂ ਵੀਡੀਓ ਨਹੀਂ ਆਪਣੀ ਫੁੱਲ ਵਾਚ ਕਰਨੀ। ਤੇ ਅੱਜ ਲਾਉਣੀ ਇਸ ਝੋਟੇ ਦੀ ਆਪਾਂ ਵੀਡੀਓ ਤੇ ਕਰਦੇ ਮੇਰਾ ਭਰਾ ਵੀਡੀਓ ਦੀ ਆਪਾਂ ਸਟਾਰਟਿੰਗ। ਫਿਰ ਆ ਜਾਓ ਦਰਸ਼ਕੋ। ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਵੀਰ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਵੀਡੀਓ ਆਪਣੀ ਵੇਖ ਕੇ ਚੰਗੇ ਜਾਨਵਰਾਂ ਦਾ ਸ਼ੌਂਕ ਕਰਕੇ ਮੇਰਾ ਭਰਾ ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਦਰਸ਼ਕੋ ਵੀਰੇ, ਅੱਜ ਵਾਲਾ ਜੋੜਾ ਨਾ ਕਿਤੇ ਛੱਡ ਦਿਓ, ਕਿਉਂਕਿ ਦਰਸ਼ਕੋ ਅੱਜ ਵਾਲੇ ਜੋੜੇ ਦੇ ਵਿੱਚ ਕੁਆਲਿਟੀ ਇੰਨੀ ਕੁ ਜ਼ਿਆਦਾ, ਮੈਂ ਕਹਿੰਦਾ ਬੰਦਾ ਅੱਖਾਂ ਮੀਚ ਕੇ ਮੇਰਾ ਵੀਰ ਬੱਚੇ ਕਢਾਵੇ ਜੋੜੀ ਦੇ, ਠੀਕ ਹੈ ਜੀ। ਕਲੀਆਂ ਦੇ ਬੱਚੇ ਦਰਸ਼ਕੋ ਜਿੰਨੇ ਮਰਜ਼ੀ ਉਡਾ ਲਿਓ, ਪੂਰੀ ਫੁੱਲ ਬਟਾ ਫੁੱਲ, ਜਿਹਨੂੰ ਕਹਿੰਦੇ ਨਾ ਗਰੰਟੀ, ਉਹ ਚੀਜ਼ ਮੇਰਾ ਭਰਾ, ਫੁੱਲ ਗਰੰਟੀ ਵਾਲਾ, ਫੁੱਲ ਤਸੱਲੀ ਵਾਲਾ ਜੋੜਾ ਮੇਰਾ ਭਰਾ, ਫੁੱਲ ਨਜਾਇਜ਼ ਚੰਗਾ ਜੋੜਾ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ ਜੀ, ਠੀਕ ਹੈ। ਖਾਲਸਰਾ ਸਵਾਸਰਾ ਜੋ ਤੁਸੀਂ ਕਹਿਣਾ ਕਹਿ ਸਕਦੇ ਹੋ ਮੇਰਾ ਵੀਰ। ਪੀਲੀਆਂ ਅੱਖਾਂ ਦਾ ਆਪਣਾ ਕਬੂਤਰ ਆ, ਠੀਕ ਹੈ। ਨਾਲ ਰਾਜਨ ਵਾਲੇ ਕਬੂਤਰਾਂ ਵਿੱਚੋਂ ਕਬੂਤਰੀ ਲੱਗੀ ਹੈ ਜੀ, ਚਿੱਟੀਆਂ ਅੱਖਾਂ, ਸਿਰ ਤੇ ਲਾਲ ਜਿਹੇ ਚੁੱਟ ਮੇਰਾ ਭਰਾ, ਭੂਰੀ ਨੋਕ, ਭੂਰੀਆਂ ਨੌਂਦਰਾਂ, ਲਾਲ ਪੈਰਾਂ ਦੀ ਆਪਣੀ ਇਹ ਮਾਦੀ ਹੈ। ਆਹ ਦਰਸ਼ਕੋ ਆਪਣੇ ਕਬੂਤਰ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ ਵੀਰੇ, ਪੂਰੀ ਤਸੱਲੀ ਵਾਲਾ ਜੋੜਾ। ਜੋੜੇ ਦੇ ਬੱਚੇ ਮੇਰਾ ਭਰਾ ਤੁਸੀਂ ਜਿੰਨੇ ਮਰਜ਼ੀ ਉਡਾ ਲਿਓ ਜੀ, ਠੀਕ ਹੈ। ਜੇਕਰ ਜੋੜੇ ਦੇ ਬੱਚੇ ਕੰਮ ਨਹੀਂ ਕਰਦੇ ਮੇਰਾ ਭਰਾ, ਉਸ ਚੀਜ਼ ਦੇ ਵਿੱਚ ਆਪਾਂ ਬੈਠੇ ਹਾਂ, ਠੀਕ ਹੈ। ਪਰ ਕਾਲ ਮੈਨੂੰ ਉਹੀ ਬੰਦਾ ਲਾਵੇ ਜਿਹਨੇ ਚੱਜ ਦੀ ਚੀਜ਼ ਲੈਣੀ ਹੋਵੇ। ਕੂੜੇ ਦੇ ਮੁੱਲ ਵਿੱਚ ਕਬੂਤਰ ਲੈਣ ਵਾਲੇ ਮੈਨੂੰ ਫੋਨ ਨਾ ਲਾਇਆ ਕਰਨ ਦਰਸ਼ਕੋ, ਠੀਕ ਹੈ ਜੀ। ਇੰਨੀ ਕੁ ਹੱਥ ਬੰਨ੍ਹ ਕੇ ਮੇਰਾ ਵੀ ਰਿਕੁਐਸਟ ਹੀ ਆ, ਬੇਨਤੀ ਲਾ ਲਓ, ਜੋ ਮਰਜ਼ੀ ਲਾ ਲਓ ਮੇਰਾ ਭਰਾ, ਠੀਕ ਹੈ। ਟਾਈਮ ਪਾਸ ਵਾਲੇ ਬੰਦੇ ਸਾਡੇ ਤੋਂ ਭਰਾਵਾ ਦੂਰ ਰਿਹਾ ਕਰਨ, ਠੀਕ ਹੈ। ਨਾਲੇ ਤਾਂ ਉਹ ਆਪਦਾ ਟਾਈਮ ਖਰਾਬ ਕਰਦੇ ਨੇ, ਨਾਲੇ ਪਤੰਦਰ ਸਾਡਾ ਕਰਦੇ ਨੇ, ਠੀਕ ਹੈ। ਕੱਲ੍ਹ ਆਪਾਂ ਵੀਡੀਓ ਲਾਈ ਸੀ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ, ਜਿਹੜੀ ਆਪਾਂ ਤੁਹਾਨੂੰ ਮਾਦੀ ਦਾ ਸ਼ੌਂਕ ਕਰਾਇਆ ਸੀ, ਉਸੇ ਮਾਦੀ ਦੀ ਦਰਸ਼ਕੋ ਇਹ ਸਗੀ ਭੈਣ ਆ, ਚੈੱਕ ਕਰ ਸਕਦੇ ਹੋ, ਬਿਲਕੁਲ ਹੂਬਹੂ ਡਿਟੋ ਇੱਕੋ ਜਿਹੀਆਂ ਇਹ ਮਦੀਨਾ ਨੇ। ਤੇ ਆਹ ਦਰਸ਼ਕੋ ਆਪਣੇ ਕਬੂਤਰ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਕੱਦ ਕਾਠ ਕਬੂਤਰ ਦਾ, ਪਤਾ ਲੱਗਦਾ ਮੇਰਾ ਵੀਰ ਹਾਂ ਵੀ ਪਿੰਜਰੇ ਦੇ ਵਿੱਚ ਬਾਕੀ ਕੋਈ ਸਾਹਣ ਆਇਆ ਆ, ਠੀਕ ਹੈ। ਲਾਲ ਸੁਰਖ ਪੈਰ, ਠੀਕ ਹੈ ਜੀ, ਕਾਲੀ ਪੂਛ ਸੁਆਸਰੀ ਜੀ, ਪੈਰ ਦੇ ਵਿੱਚ ਇਹਦੇ ਛੱਲਾ ਲੱਗਿਆ ਹੋਇਆ, ਚੈੱਕ ਕਰੋ ਮੇਰਾ ਵੀਰ। ਕਬੂਤਰ ਜਾਲ ਦੇ ਵਿੱਚ ਨਾ ਖੜ੍ਹ ਨਹੀਂ ਰਿਹਾ ਟਿਕ ਕੇ, ਵੀਡੀਓ ਨਹੀਂ ਆਪਣੀ ਇਹ ਚੰਗੀ ਤਰ੍ਹਾਂ ਬਣਵਾ ਰਿਹਾ। ਬਾਕੀ ਤੁਸੀਂ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ, ਜਿਹੜਾ ਬੰਦਾ ਸ਼ਿਕਾਰੀ ਹੋਏਗਾ ਉਸ ਭਰਾ ਨੇ ਕਬੂਤਰ ਨੂੰ ਤੁਰਦਾ ਫਿਰਦਾ ਪਲੱਸ ਸ਼ਕਲ ਅਕਲ ਵੇਖ ਕੇ ਹੀ ਅੱਧੀ ਬੰਦਾ ਜੱਜਮੈਂਟ ਕਰ ਲੈਂਦਾ ਆ, ਠੀਕ ਹੈ।
ਆਜੋ ਵੀ ਦਰਸ਼ਕੋ, ਹੁਣ ਆਪਾਂ ਤੁਹਾਨੂੰ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤਸੱਲੀ ਬਖਸ਼ ਸ਼ੌਂਕ ਕਰਾਉਣੇ ਆ। ਬਸ ਤੁਸੀਂ ਵੀਡੀਓ ਵਿੱਚ ਆਪਣੇ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਵੀ ਦਰਸ਼ਕੋ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਇਹ ਟੌਪ ਕੁਆਲਿਟੀ ਦਾ ਜੋੜਾ ਮੇਰਾ ਵੀਰ, ਠੀਕ ਹੈ। ਤੇ ਮੇਰਾ ਭਰਾ ਟਾਈਮ ਨਾਲ ਫੋਨ ਲਾ ਲਿਓ, ਕਿਉਂਕਿ ਇਸ ਰੇਟ ਦੇ ਵਿੱਚ ਇਹੋ ਜਿਹੇ ਜਾਨਵਰ ਕਿਸਮਤ ਵਾਲੇ ਬੰਦਿਆਂ ਨੂੰ ਹੀ ਮਿਲਦੇ ਆ। ਜਿਹੜੇ ਬੰਦੇ ਪਹਿਲਾਂ ਫੋਨ ਲਾ ਕੇ ਜੋੜੇ ਆਪਣੇ ਬੁੱਕ ਕਰਾ ਲੈਂਦੇ ਨਾ, ਤੇ ਬਾਅਦ ਵਿੱਚ ਯਾਰ ਕਈ ਬੰਦੇ ਗੁੱਸਾ ਕਰਦੇ ਆ। ਵੀਰੇ ਤੁਸੀਂ ਜਦੋਂ ਮੰਨ ਕੇ ਚੱਲੋ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਨਾ ਨੋਟੀਫਿਕੇਸ਼ਨ ਆਲ ਤੇ ਕਰ ਦਿਆ ਕਰੋ। ਜਦੋਂ ਆਪਾਂ ਵੀਡੀਓ ਲਾਇਆ ਕਰਾਂਗੇ ਤੁਹਾਨੂੰ ਝੱਟ ਨੋਟੀਫਿਕੇਸ਼ਨ ਸ਼ੋਅ ਹੋ ਜਾਇਆ ਕਰੇਗਾ ਕਿ ਹਾਂ ਵੀ ਆਪਾਂ ਵੀਡੀਓ ਲਾਤੀ ਹੈ ਚੈਨਲ ਦੇ ਉੱਤੇ। ਤੇ ਕਈ ਭਰਾ ਕਹਿੰਦੇ ਵੀਰੇ ਤੇਰੀ ਵੀਡੀਓ ਸਾਡੇ ਕੋਲ ਯਾਰ ਹੁਣ ਆਈ ਸੀਗੀ ਤੇ ਅਸੀਂ ਵੀਡੀਓ ਵੇਖਦੇ ਸਾਰ ਹੀ ਤੈਨੂੰ ਫੋਨ ਲਾਇਆ ਵੀਰੇ, ਹੁਣ ਤੂੰ ਕਹੀ ਜਾਂਦਾ ਕਿ ਸੇਲ ਹੋ ਗਏ। ਤੇ ਮੇਰਾ ਭਰਾ ਤੁਸੀਂ ਨੋਟੀਫਿਕੇਸ਼ਨ ਆਲ ਤੇ ਕਰ ਦਿਆ ਕਰੋ, ਜਦੋਂ ਆਪਾਂ ਵੀਡੀਓ ਲਾਈ ਚੈਨਲ ਦੇ ਉੱਤੇ ਤੁਹਾਨੂੰ ਝੱਟ ਪਤਾ ਲੱਗ ਜਾਇਆ ਕਰੇਗਾ ਤੇ ਨਾਲ ਨਾਲ ਵੇਖ ਕੇ ਤੁਸੀਂ ਕੰਟੈਕਟ ਕਰ ਲਿਆ ਕਰਿਓ ਆਪਣੇ ਨਾਲ, ਠੀਕ ਹੈ। ਹਾਂਜੀ ਵੀ ਦਰਸ਼ਕੋ, ਆਹ ਚੈੱਕ ਕਰੋ ਜੀ ਪਹਿਲਾਂ ਆਪਣੇ ਕਬੂਤਰ ਦੀ ਕੁਆਲਿਟੀ, ਪਿਓਰ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ। ਦਰਸ਼ਕੋ ਕਬੂਤਰ ਐਸਾ ਟੌਪ ਜਾਨਵਰ ਆ ਨਾ ਜੀ, ਅੱਖਾਂ ਮੀਚ ਕੇ ਤੁਸੀਂ ਜਿਹੜੀ ਮਰਜ਼ੀ ਕਬੂਤਰੀ ਨਾਲ ਲਾ ਦਿਓ, ਮੈਂ ਕਹਿੰਦਾ ਵੀਰੇ ਬੱਚੇ ਇਸ ਕਬੂਤਰ ਨੇ ਉਡਾਉਣੇ ਹੀ ਉਡਾਉਣੇ ਆ। ਏਡੀ ਟੌਪ ਕੁਆਲਿਟੀ ਦਾ ਆਪਣਾ ਇਹ ਜਾਨਵਰ ਆ, ਠੀਕ ਆ। ਬਾਕੀ ਤੁਸੀਂ ਲਾਈਵ ਚੈੱਕ ਕਰ ਸਕਦੇ ਹੋ ਜੀ ਕਬੂਤਰ ਆਪਣੇ ਦਾ ਕੱਦ ਕਾਠ, ਸਰੀਰਕ ਬਣਤਰ ਚੈੱਕ ਕਰ ਲਓ। ਲਾਲ ਤੇ ਕਾਲੇ ਜਿਹੇ ਚੁੱਟ, ਪੀਲੀਆਂ ਅੱਖਾਂ, ਸਵਾਹ ਸਰੀ ਪੂਛ, ਬਾਬੇ ਜੰਟ ਵਾਲੇ ਕਬੂਤਰਾਂ ਦਾ ਵੱਡਾ ਕਬੂਤਰ ਆ ਜੀ, ਠੀਕ ਹੈ ਜੀ। ਲੋਆਂ ਦੇ ਵਿੱਚ ਦਰਸ਼ਕੋ ਬੱਚੇ ਫੁੱਲ ਕਾਢ ਕੱਢਦੇ ਇਸ ਕਬੂਤਰ ਦੇ, ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ। ਪਰ ਬੰਦਿਆਂ ਦੀਆਂ ਕਈ ਇਹੋ ਜਿਹੀਆਂ ਮਜਬੂਰੀਆਂ ਹੋ ਜਾਂਦੀਆਂ ਨੇ ਜਿਹਦੇ ਕਰਕੇ ਕਈ ਬੰਦੇ ਕਬੂਤਰ ਦੇ ਦਿੰਦੇ ਨੇ, ਠੀਕ ਹੈ ਜੀ। ਇਹ ਗੱਲ ਵੀਰੇ ਤਾਂ ਆਪਾਂ ਕਹੀਏ ਕਿਉਂਕਿ ਵਿੱਚੋਂ ਕਈ ਮਹਾਨ ਹਸਤੀਆਂ ਹੁੰਦੀਆਂ, ਕਹਿੰਦੇ ਆਖੇ ਜੀ ਇੰਨੇ ਚੰਗੇ ਫਿਰ ਤੁਸੀਂ ਵੇਚਦੇ ਕਿਉਂ? ਇਹ ਬੰਦਾ ਉਹ ਗੱਲ ਕਰਦਾ ਜਿਹੜਾ ਇਸ ਚੀਜ਼ ਤੋਂ ਮੰਨ ਕੇ ਚਲੋ ਬਿਲਕੁਲ ਬੇਸਮਝ ਅਣਜਾਣ ਬੰਦਾ ਹੈ, ਜਿਹਨੂੰ ਕਬੂਤਰਬਾਜ਼ੀ ਦਾ ਕੁਛ ਪਤਾ ਹੀ ਨਹੀਂ, ਠੀਕ ਹੈ। ਜਿਹਨੇ ਘਰ ਆਪਦੇ ਕਦੇ ਕਬੂਤਰ ਨਾ ਰੱਖੇ ਹੋਣ, ਉਹੀ ਬੰਦਾ ਇਹੋ ਜਿਹੀਆਂ ਫਾਲਤੂ ਗੱਲਾਂ ਕਰਦਾ ਆ, ਠੀਕ ਹੈ ਜੀ। ਚੈੱਕ ਕਰ ਲਓ। ਤੇ ਆਹ ਦਰਸ਼ਕੋ ਇਸ ਬੰਨੇ ਮੇਰਾ ਭਰਾ ਤੁਸੀਂ ਜਾਨਵਰ ਚੈੱਕ ਕਰੋ ਵੀਰੇ, ਕਬੂਤਰ ਐਸਾ ਨਾ ਵੀਰੇ ਵੇਖ ਕੇ ਜਾਨਵਰ ਨੂੰ ਭੁੱਖ ਲੱਥਦੀ ਆ। ਤੇ ਇੰਨੀ ਗਰੰਟੀ ਆ ਤੁਸੀਂ ਜਾਨਵਰ ਦਾ ਇੱਕ ਵਾਰੀ ਰੇਟ ਪਤਾ ਕਰ ਲਿਆ ਜੋੜੇ ਦਾ, ਜੋੜਾ ਨਹੀਂ ਤੁਸੀਂ ਗਾਂਹ ਜਾਣ ਦਿੰਦੇ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ, ਬਿਲਕੁਲ ਪੀਲੀਆਂ ਅੱਖਾਂ ਦਾ ਆਪਣਾ ਇਹ ਜਾਨਵਰ ਆ, ਜਿਹੋ ਜਿਹੀ ਨੋਕ ਉਹੋ ਜਿਹੀਆਂ ਪਲਕਾਂ ਨੇ, ਠੀਕ ਹੈ। ਤੇ ਬਾਕੀ ਫਰੰਟ ਜਾਨਵਰ ਦਾ ਚੈੱਕ ਕਰੋ, ਪੂਰੀ ਫੁੱਲ ਗਰੰਟੀ ਵਾਲਾ ਮੇਰਾ ਵੀਰ ਆਪਣਾ ਇਹ ਕਬੂਤਰ ਆ। ਤੇ ਰਹੀ ਗੱਲ ਪੱਲੇ ਦੀ, ਚੈੱਕ ਕਰੋ ਮੇਰਾ ਭਰਾ ਪੱਲੇ ਦੀ ਲੈਂਥ ਦੇਖੋ ਜੀ, ਕਿੱਡੇ ਵੱਡੇ ਪੱਲੇ ਦਾ ਮਾਲਕ ਆ। ਲਾਸਟ ਵਾਲੀਆਂ ਕੰਨੀਆਂ ਸਵਾਹ ਸਰੀਆਂ ਚੈੱਕ ਕਰੋ ਮੇਰਾ ਭਰਾ, ਠੀਕ ਹੈ ਜੀ। ਔਰ ਰਹੀ ਗੱਲ ਪੂਛ ਦੀ, ਉਹ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ, ਸਾਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਕਬੂਤਰ ਪੂਛ ਕਿਹੋ ਜਿਹੀ ਰੱਖਦੇ ਨੇ ਤੇ ਕਿਹੋ ਜਿਹੀ ਨਹੀਂ। ਸਾਰੀ ਸਵਾਹ ਸਰੀ ਪੂਛ ਆ ਜੀ, ਚੈੱਕ ਕਰ ਸਕਦੇ ਹੋ, ਠੀਕ ਆ। ਕਾਸਨੀ ਜਿਹੀ ਪੂਛ ਆ ਕਬੂਤਰ ਦੀ। ਔਰ ਮੇਰਾ ਭਰਾ ਬਿਲਕੁਲ ਸਿਰੇ ਤਾਈਂ ਕੰਨੀਆਂ ਰੱਖਦਾ ਕਬੂਤਰ, ਇਹ ਨਹੀਂ ਕਿ ਪੂੰਝਾ ਕੱਟਿਆ ਹੋਇਆ ਆ ਗੁੱਲਿਆਂ ਤੇ ਆ। ਚੈੱਕ ਕਰ ਲਓ ਕਬੂਤਰ ਆਪਾਂ ਕਿੱਥੋਂ ਫੜਿਆ, ਜਮਾਂ ਸਿਰੇ ਤਾਈਂ ਕੰਨੀਆਂ ਜਾਂਦੀਆਂ, ਅੱਧਾ ਇੰਚ ਹੀ ਬਾਹਰ ਹੀ ਹੋਊਗਾ ਮੇਰਾ ਭਰਾ।
ਠੀਕ ਹੈ, ਇਹ ਆ ਲਓ ਜੀ, ਆ ਮੇਰਾ ਭਰਾ ਅਗਲਾ ਪੱਲਾ ਜੀ ਜਾਨਵਰ ਆਪਣੇ ਦਾ, ਚੌੜੇ ਪੱਲੇ ਨੇ, ਇਧਰੋਂ ਫਰ ਆ ਰਹੇ ਨੇ ਕਬੂਤਰ ਦੇ। ਠੀਕ ਹੈ ਜੀ, ਲਾਸਟ ਵਾਲੀਆਂ ਕੰਨੀਆਂ ਸਵਾਸਰੀਆਂ ਕਬੂਤਰ ਦੀਆਂ। ਤੇ ਆ ਮੇਰਾ ਭਰਾ ਬੈਠ ਵਾਲੀ ਥਾਂ ਤੇ ਲੱਪਾ, ਕਾਲੀ ਪੂਛ, ਪੱਕਾ ਛੱਲਾ ਕਬੂਤਰ ਦੇ ਪੈਰ ਦੇ ਵਿੱਚ ਲੱਗਿਆ ਹੋਇਆ, ਬਿਲਕੁਲ ਬੰਦ ਜੋੜ ਚੈੱਕ ਕਰ ਸਕਦੇ ਹੋ ਮੇਰਾ ਵੀਰ। ਨਾਮ ਫੋਨ ਨੰਬਰ ਲੱਗਿਆ ਹੋਇਆ, ਉਹ ਆਪਾਂ ਸ਼ੋਅ ਤੁਹਾਨੂੰ ਨਹੀਂ ਕਰ ਸਕਦੇ ਮੇਰਾ ਭਰਾ। ਠੀਕ ਹੈ, ਤੁਹਾਡਾ ਰੇਜ਼ ਕਰਕੇ ਦਿਆਂਗੇ ਤੁਹਾਨੂੰ, ਕਿਉਂਕਿ ਬਾਈ ਨੇ ਆਪਾਂ ਨੂੰ ਮਨਾ ਕਰਿਆ ਹੋਇਆ ਜੀ। ਚੈੱਕ ਕਰ ਲਓ, ਕੋਈ ਕੱਟਿਆ ਨਹੀਂ, ਕੋਈ ਕੁਛ ਨਹੀਂ, ਪੱਕੇ ਛੱਲਿਆਂ ਦੇ ਆਪਣੇ ਆਹ ਜਾਨਵਰ ਆ ਦਰਸ਼ਕੋ। ਬਾਕੀ ਉਹ ਭਰਾਵਾਂ ਦਾ ਵੀ ਯਾਰ ਤਹਿ ਦਿਲੋਂ ਧੰਨਵਾਦ ਜਿਹੜੇ ਸਾਨੂੰ ਇੰਨੇ ਚੰਗੇ ਕਬੂਤਰ ਦਿੰਦੇ ਨੇ, ਉਹਨਾਂ ਦੀ ਬਦੌਲਤ ਆਪਾਂ ਤੁਹਾਨੂੰ ਵਧੀਆ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਆ। ਤੇ ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਕਬੂਤਰ ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਇਹਦੀ ਮਾਦੀ ਦਾ ਸ਼ੌਂਕ ਕਰਾਉਣਾ। ਵੀ ਦਰਸ਼ਕੋ, ਆਹ ਆਪਣੀ ਮਾਦੀ ਆ ਜੀ, ਜਿਹੜੀ ਉਸ ਕਬੂਤਰ ਦੇ ਨਾਲ ਲੱਗੀ ਵੀ ਪਿਓਰ ਰਾਜਾਂ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਮਾਦੀ ਇਹ ਆਂਡਿਆਂ ਤੇ ਆਈ ਹੋਈ ਆ ਮੇਰਾ ਭਰਾ, ਤੇ ਕੋਸ਼ਿਸ਼ ਕਰਦੇ ਤੁਹਾਨੂੰ ਜਲਦੀ ਸ਼ੌਂਕ ਕਰਵਾ ਕੇ ਨਾ। ਤੇ ਆਹ ਦੇਖ ਲਓ, ਇਧਰੋਂ ਭਾਰੀ ਆ ਕਬੂਤਰੀ, ਆਂਡਿਆਂ ਤੇ ਆਈ ਹੋਈ ਆ ਮੇਰਾ ਵੀਰ। ਤੇ ਕੋਸ਼ਿਸ਼ ਕਰਦੇ ਆ ਆਪਾਂ ਤੁਹਾਨੂੰ ਜਲਦ ਸ਼ੌਂਕ ਕਰਾ ਕੇ ਤੇ ਮਾਦੀ ਨੂੰ ਛੱਡ ਦਿੰਨੇ ਆ ਜੀ, ਆਂਡੇ ਲਾਉਣ ਵਾਲੀ ਆ ਕਬੂਤਰੀ ਇਹ। ਆਹ ਚੈੱਕ ਕਰੋ ਮੇਰਾ ਭਰਾ, ਮਾਦੀ ਆਪਣੀ ਦੀ ਅੱਖ ਦੀ ਕੁਆਲਿਟੀ ਪਿਓਰ ਰਾਜਾਂ ਵਾਲੇ ਕਬੂਤਰਾਂ ਵਿੱਚੋਂ ਜੀ। ਸਿਰ ਤੇ, ਠੀਕ ਆ ਜੀ, ਗਲ ਤੇ ਲਾਲ ਜੇ ਦਾਗ, ਭੂਰੀ ਨੋਕ, ਭੂਰੀਆਂ ਨੌਂਦਰਾਂ, ਚਿੱਟੀਆਂ ਅੱਖਾਂ ਦੀ ਮੇਰਾ ਵੀਰ ਆਪਣੀ ਇਹ ਮਾਦੀ ਆ। ਕੱਦ ਕਾਠ, ਸ਼ਕਲ ਅਕਲ ਮੇਰਾ ਭਰਾ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ, ਤੇ ਆਹ ਬਾਈ ਜੀ ਦੂਜੇ ਬੰਨੇ ਦੀ, ਉਹ ਠਹਿਰ ਜਾ ਪੁੱਤ, ਠਹਿਰ ਜਾ, ਛੱਡ ਦੇਣਾ, ਠਹਿਰ ਜਾ। ਲਓ ਜੀ, ਆਹ ਦਰਸ਼ਕੋ ਦੂਜੇ ਬੰਨੇ ਦੀ ਅੱਖ ਮੇਰਾ ਵੀਰ ਚੈੱਕ ਕਰ ਲਓ, ਬਿਲਕੁਲ ਚਿੱਟੀਆਂ ਅੱਖਾਂ ਦੀ ਆਪਣੀ ਇਹ ਮਾਦੀ। ਦੇਖੋ ਹੱਥ 'ਚ ਆ ਕੇ ਕਿਵੇਂ ਗੁੱਸਾ ਕਰਦੀ ਆ। ਠੀਕ ਹੈ, ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ, ਪੱਲੇ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਦੇਖੋ ਜੀ ਕਿੱਡੇ ਚੌੜੇ ਚੌੜੇ ਪੱਲਿਆਂ ਦੀ ਆਪਣੀ ਇਹ ਮਾਦੀ ਹੈ, ਕੋਈ ਗੈਪ ਨਹੀਂ ਹੈ, ਕੋਈ ਕੁਛ ਨਹੀਂ ਹੈ ਮੇਰਾ ਵੀਰ। ਠੀਕ ਹੈ, ਔਰ ਆਹ ਬਾਈ ਜੀ ਅਗਲਾ ਪੱਲਾ ਝਾੜ ਦੇ ਵਿੱਚ ਹੈ, ਇਧਰੋਂ ਕਬੂਤਰੀ ਥੋੜੀ ਪਈ ਵੀ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਬਿਲਕੁਲ ਲਾਲ ਸੁਰਖ ਪੈਰਾਂ ਦੀ ਆਪਣੀ ਇਹ ਮਾਦੀ ਹੈ ਜੀ। ਆ ਲਓ ਜੀ, ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਜੋੜਾ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਹਾਂਜੀ ਵੀ ਦਰਸ਼ਕ ਵੀਰੋ, ਆ ਕੇਰਾਂ ਦੁਬਾਰਾ ਤੋਂ ਮੇਰਾ ਵੀਰ ਜੋੜੇ ਆਪਣੇ ਦੀ ਤੁਸੀਂ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਤੇ ਮੇਰਾ ਭਰਾ ਫੋਨ ਆਪਾਂ ਨੂੰ ਉਹੀ ਬੰਦਾ ਲਾਵੇ ਜਿਹਨੇ ਪੈਸੇ ਖਰਚ ਕੇ ਕੋਈ ਚੱਜ ਦੀ ਚੀਜ਼ ਆਪਣੇ ਘਰ ਮੰਗਵਾਉਣੀ ਹੋਵੇ। ਠੀਕ ਹੈ ਜੀ, ਆਂਡੇ ਬੱਚਿਆਂ ਦੀ ਉੱਡਣ ਦੀ ਦਰਸ਼ਕੋ ਫੁੱਲ ਬਟਾ ਫੁੱਲ ਗਰੰਟੀ ਆ, ਪਿਓਰ ਕਬੂਤਰਾਂ ਦੇ ਵਿੱਚੋਂ, ਸਾਵੇਂ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਆਪਣਾ ਇਹ ਵੱਡਾ ਜੋੜਾ ਆ। ਠੀਕ ਆ ਜੀ, ਜੇ ਕੋਈ ਬੰਦਾ ਇਹਨਾਂ ਕਬੂਤਰਾਂ ਨੂੰ ਨਿੰਦ ਜੇ ਮੇਰਾ ਭਰਾ, ਉਸ ਚੀਜ਼ ਦੇ ਜ਼ਿੰਮੇਵਾਰ ਆਪਾਂ ਆ ਜੀ। ਠੀਕ ਆ, ਚੈੱਕ ਕਰੋ ਜੀ ਕਬੂਤਰ ਦੀ ਕੁਆਲਿਟੀ। ਹੁਣ ਇਹੀ ਕਬੂਤਰ ਮੇਰਾ ਭਰਾ ਕਿਸੇ ਹੋਰ ਤਗੜੇ ਬੰਦੇ ਦੇ ਘਰ ਹੋਵੇ ਦਰਸ਼ਕੋ, ਤੁਹਾਨੂੰ ਪਤਾ ਹੀ ਆ ਜੀ ਇਹਨਾਂ ਕਬੂਤਰਾਂ ਦਾ ਮੁੱਲ ਕੀ ਹੋਏਗਾ। ਠੀਕ ਹੈ, ਬਾਕੀ ਤੁਸੀਂ ਚੈੱਕ ਕਰੋ, ਪਰਖ ਦਰਸ਼ਕੋ ਤੁਹਾਨੂੰ ਹੋਣੀ ਚਾਹੀਦੀ ਹੈ ਜੀ ਕਬੂਤਰਾਂ ਦੀ। ਇਹੋ ਜਿਹੇ ਕਬੂਤਰਾਂ ਦੇ ਬੱਚੇ ਭੁਆਇਆਂ ਤੋਂ ਨਹੀਂ ਬਹਿੰਦੇ ਹੁੰਦੇ ਮੇਰਾ ਵੀਰ। ਠੀਕ ਹੈ ਜੀ, ਪੀਲੀਆਂ ਦਾ ਕਬੂਤਰ ਨਾਲ ਦਰਸ਼ਕੋ ਚਿੱਟਿਆਂ ਦੀ ਆਪਣੀ ਕਬੂਤਰੀ। ਤੇ ਬਾਕੀ ਰਹੀ ਗੱਲ ਇਹਨਾਂ ਦੀ ਡਿਲੀਵਰੀ ਦੀ ਦਰਸ਼ਕੋ, ਉਹ ਆਲ ਪੰਜਾਬ ਆ, ਜਿਵੇਂ ਤੁਹਾਨੂੰ ਪਤਾ ਹੀ ਆ। ਇਹ ਤੋਂ ਇਲਾਵਾ ਦਿੱਲੀ, ਚੰਡੀਗੜ੍ਹ, ਅੰਬਾਲਾ, ਸੋਨੀਪਤ, ਪਾਣੀਪਤ ਤੇ ਲਾਸਟ ਬਾਈ ਜੀ ਕਰਨਾਲ ਤਾਈਂ ਆਪਣੇ ਜਾਨਵਰ ਜਾਂਦੇ ਨੇ। ਠੀਕ ਹੈ, ਕੋਈ ਮੇਰਾ ਭਰਾ ਇੱਥੋਂ ਦਾ ਇੱਛੁਕ ਹੋਵੇ, ਠੀਕ ਆ, ਆਪਣੇ ਹੇਠਾਂ ਦਿੱਤੇ ਨੰਬਰ ਤੇ ਮੇਰਾ ਵੀਰ 94122 26065 ਵਾਲੇ ਤੇ ਦਰਸ਼ਕੋ ਤੁਸੀਂ ਸੰਪਰਕ ਕਰਕੇ ਟੌਪ ਜਾਨਵਰ ਆਪਣੇ ਘਰ ਮੰਗਵਾ ਲਿਓ ਤੇ ਮੇਰਾ ਵੀਰ ਨਾਲ ਦੇ ਨਾਲ ਫੋਨ ਲਾ ਲਿਓ।
ਕਿਉਂਕਿ ਵੀਰੇ ਇਹੋ ਜਿਹਾ ਜੋੜਾ ਇਸ ਕੁਆਲਿਟੀ ਦਾ ਤੇ ਇਸ ਰੇਟ ਦੇ ਵਿੱਚ ਮੇਰਾ ਵੀਰ ਆਪਣੀ ਗਾਰੰਟੀ ਆ, ਠੀਕ ਹੈ ਜੀ, ਕੋਈ ਟਾਵਾਂ ਟਾਵਾਂ ਬੰਦਾ ਹੀ ਦੇ ਪਾਉਂਦਾ ਹੋਏਗਾ। ਚੈੱਕ ਕਰੋ ਜੋੜਾ ਤੇ ਮੇਰਾ ਵੀਰ ਥੱਲੇ ਆਪਣਾ ਤੁਸੀਂ ਪਿਆਰਾ ਜਿਹਾ ਕਮੈਂਟ ਮੇਰਾ ਵੀਰ ਲਾਜ਼ਮੀ ਕਰਕੇ ਜਾਣਾ ਆ, ਠੀਕ ਹੈ ਜੀ, ਕਿ ਤੁਹਾਨੂੰ ਕਿੱਦਾਂ ਦੇ ਲੱਗੇ ਆਪਣੇ ਅੱਜ ਵਾਲੇ ਆਹ ਟੌਪ ਜਾਨਵਰ। ਸੋ ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।